ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਚੈਨਲ YouTube Wale Farmer ਤੇ। ਵੀਡੀਓ ਦੇਖ ਰਹੇ ਹੋ ਜੀ ਤੁਸੀਂ। ਗੱਲ ਕਰਾਂਗੇ ਜੀ ਅੱਜ ਚੌਵੀ ਤੋਂ ਲੈ ਕੇ ਛੱਬੀ, ਸਤਾਈ, ਅਠਾਈ ਤਰੀਕ ਜਿਹੜੇ ਮੌਸਮ ਦੇ ਅਲਰਟ ਜਾਰੀ ਹੋਏ ਨੇ, ਉਹਨਾਂ ਬਾਰੇ ਮੌਸਮ ਵਿਭਾਗ ਦਾ ਕੀ ਕਹਿਣਾ ਹੈ ਜੀ। ਪਹਿਲਾਂ ਅੱਜ ਦੀ ਗੱਲ ਕਰਾਂਗੇ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਭੁੱਲਿਓ। ਦੇਖ ਸਕਦੇ ਹੋ ਕਿ ਫਿਲਹਾਲ ਅੱਜ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ, ਕਿਸੇ ਤਰੀਕੇ ਦਾ ਸਿਸਟਮ ਅੱਜ ਪੰਜਾਬ 'ਚ ਦਿਖਾਈ ਨਹੀਂ ਦੇ ਰਿਹਾ। ਅੱਜ ਗਰਮੀ ਦਾ ਪੂਰਾ ਜ਼ੋਰ ਬਣਿਆ ਰਹੇਗਾ, ਤਾਪਮਾਨ ਅਠੱਤੀ ਡਿਗਰੀ ਤੱਕ ਜਾਣ ਦੀ ਉਮੀਦ ਹੈ। ਪਿਛਲੇ ਹਫ਼ਤੇ ਨਾਲੋਂ ਤਾਪਮਾਨ ਚਾਰ ਤੋਂ ਪੰਜ ਡਿਗਰੀ ਵੱਧ ਚੁੱਕੇ ਨੇ, ਜਿਸ ਦਾ ਅਸਰ ਸਾਨੂੰ ਹੁਣ ਧੁੱਪ ਦੇ ਰੂਪ ਵਿੱਚ ਦੇਖਣ ਨੂੰ ਮਿਲੇਗਾ। ਅੱਜ ਪੂਰੇ ਤਰੀਕੇ ਧੁੱਪ ਲਿਸ਼ਕੇਗੀ, ਹਵਾ ਪੱਛਮ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇ ਰਹੀ ਹੈ, ਹਵਾ ਦੇ ਵਿੱਚ ਖੁਸ਼ਕੀ ਹੋਵੇਗੀ ਤੇ ਹਵਾ ਜਿਹੜੀ ਪੱਛਮੀ ਹੈ ਇਹ ਕੱਲ੍ਹ ਦੁਪਹਿਰ ਤੱਕ ਚੱਲਦੀ ਰਹੇਗੀ, ਪੱਚੀ ਸਤੰਬਰ ਦੁਪਹਿਰ ਤੱਕ। ਪੱਚੀ ਸਤੰਬਰ ਦੁਪਹਿਰ ਤੋਂ ਬਾਅਦ ਪੂਰਬੀ ਹਵਾ ਦਾ ਵਾਪਸੀ ਹੋ ਰਹੀ ਹੈ ਤੇ ਜਿਸ ਦੇ ਨਾਲ ਇਹ ਸਿਸਟਮ ਵੀ ਜਿਹੜੇ ਨੇ ਉਹ ਪੰਜਾਬ ਵੱਲ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਦੱਖਣ ਤੋਂ ਲੈ ਕੇ ਪੱਛਮੀ ਹਿੱਸੇ ਤੱਕ ਇਹ ਸਿਸਟਮ ਪਹੁੰਚੇ ਹੋਏ ਦਿਖਾਈ ਦੇ ਰਹੇ ਨੇ ਤੇ ਹੁਣ ਇਹ ਸਿਸਟਮ ਜਿਹੜਾ ਹੈ ਮੌਨਸੂਨ the and ਦਾ ਜਿਹੜਾ ਟਾਈਮ ਹੁੰਦਾ ਹੈ, ਜਦੋਂ ਮੌਨਸੂਨ ਭਾਰਤ ਤੋਂ ਵਾਪਸ ਜਾਂਦਾ ਹੈ, ਉਹ ਸਿਸਟਮ ਹੁੰਦੇ ਨੇ, ਤਾਂ ਇੱਕ ਵਾਰੀ ਇਹ ਕਿਤੇ ਨਾ ਕਿਤੇ ਆਪਣੀ ਥੋੜ੍ਹੀ ਬਹੁਤੀ ਕਾਰਵਾਈ ਜ਼ਰੂਰ ਕਰਦੇ ਨੇ, ਜਿਨ੍ਹਾਂ ਦਾ ਟੀ ਪੀਕ ਟਾਈਮ ਸਾਨੂੰ ਪੱਚੀ ਸਤੰਬਰ ਦੁਪਹਿਰ ਤੋਂ ਲੈ ਕੇ ਅਠਾਈ ਸਤੰਬਰ ਦੇ ਵਿਚਕਾਰ ਦੱਸਿਆ ਗਿਆ ਹੈ, ਜਿਹਦੇ ਬਾਰੇ ਮੌਸਮ ਵਿਭਾਗ ਵੱਲੋਂ ਇਹੀ ਅਲਰਟ ਜਾਰੀ ਹੋਇਆ ਕਿ ਹਲਕੇ ਤੋਂ ਦਰਮਿਆਨਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜਾਣੀ ਕਿ ਪੰਜਾਬ ਤੱਕ ਪਹੁੰਚਦਾ ਪਹੁੰਚਦਾ ਇਹ ਸਿਸਟਮ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ ਹੈ। ਹਲਕੇ ਦਰਮਿਆਨੀ ਤੇਜ਼ ਹਵਾ, ਥੋੜ੍ਹਾ ਬਹੁਤਾ ਮੀਂਹ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ, ਜਿਹਦੇ ਬਾਰੇ ਸਾਨੂੰ ਪ੍ਰੋਪਰ ਜਾਣਕਾਰੀ ਮੌਸਮ ਵਿਭਾਗ ਵੱਲੋਂ ਅੱਜ ਸ਼ਾਮ ਜਾਂ ਕੱਲ੍ਹ ਸਵੇਰ ਤੱਕ ਪ੍ਰੋਪਰ ਮਿਲ ਜਾਵੇਗੀ, ਜੋ ਕਿ ਅਸੀਂ ਤੁਹਾਨੂੰ ਵੀਡੀਓ ਵਿੱਚ ਲੈ ਕੇ ਜਲਦ ਹਾਜ਼ਰ ਹੋਵਾਂਗੇ। ਮਤਲਬ ਕਹਿਣ ਦਾ ਇਹੀ ਹੈ ਕਿ ਲਗਭਗ ਅਠਾਈ ਤਰੀਕ ਤੱਕ ਹਲਕੇ ਦਰਮਿਆਨੇ ਮੀਂਹ, ਹਨੇਰੀ ਅਤੇ ਤੇਜ਼ ਹਵਾ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ, ਜਿਸ ਤੋਂ ਕਿ ਕਿਸਾਨ ਵੀਰਾਂ ਦੇ ਲਈ ਥੋੜ੍ਹਾ ਬਹੁਤਾ ਚਿੰਤਾ ਦਾ ਵਿਸ਼ਾ ਬਣ ਸਕਦੀ ਹੈ, ਕਿਉਂਕਿ ਝੋਨੇ ਦੀ ਫਸਲ ਪੱਕ ਕੇ ਤਿਆਰ ਹੈ, ਮੱਕੀ ਦੀ ਫਸਲ ਪੱਕ ਕੇ ਤਿਆਰ ਹੈ ਅਤੇ ਨਵੀਂ ਕਾਸ਼ਤਕਾਰੀ ਸਬਜ਼ੀਆਂ ਦੀ ਹੋਣ ਦਾ ਟਾਈਮ ਇਸ ਟਾਈਮ ਚੱਲ ਪਿਆ ਹੈ ਜੀ। ਬਾਕੀ ਤੁਸੀਂ ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਡੇ ਚੈਨਲ ਦੇ ਉੱਪਰ ਬਣੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰੇਕ ਮੌਸਮ ਦੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਬਣੇ ਰਹੋ ਚੈਨਲ YouTube Wale Farmer ਤੇ। ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਜੋ ਵੀ ਮੌਸਮ ਵਿਭਾਗ ਵੱਲੋਂ ਜਾਰੀ ਹੋਵੇਗੀ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।